ਵਿਦਾਨ ਸਬਾ ਹਲਕਾ ਇੰਦਾਲਾ ਦੇ ਵਿੱਚ ਮਹਲਾ ਗੋਪਾਲਨਗਰ ਦੇ ਵਿੱਚ ਲੋਕ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਹਨ ਜਿਨ੍ਹਾਂ ਲੋਕਾਂ ਨੂੰ ਨਵੀਂ ਸਰਕਾਰ ਤੋਂ ਨਵੇਂ ਪ੍ਰਸ਼ਾਸਨ ਤੋਂ ਬੜੀ ਆਸਾਂ ਸਨ ਉਮੀਦਾਂ ਸਨ ਪਰੰਤੂ ਇਹ ਆਮ ਸਰਕਾਰੀ ਪਹਿਲੀ ਸਰਕਾਰਨ ਦੇ ਬਾਅਦ ناکਾਮ ਸਾਬਤ ਨਜ਼ਰ ਹੁੰਦੀ ਆ ਰਹੀ ਹੈ ਜਿਸ ਤਰ੍ਹਾਂ ਕਿ ਇੰਦਾਲਾ ਵਾਸੀ ਆਪਣੇ ਆਪ ਨੂੰ ਠੱਗਾ ਮਹਿਸੂਸ ਕਰ ਰਹੇ ਹਨ ਇੰਦਾਲਾ ਦੇ ਵਿੱਚ ਤਰੱਕੀ ਹੁੰਦਾ ਹੈ ਕਿ ਇੱਕ ਦਿਨ ਮੀਤਾ ਚਿੱਕਰ ਮਹੀਨਾ ਉਹੀ ਸੱਚੰਦਾ ਨਜ਼ਰ ਆ ਰਿਹਾ ਹੈ ਹਰ ਮਾਨਸੂਨ ਦੀ ਪਹਿਲੀ ਬਰਸਾਤ ਨੇ ਹੀ ਅਇਨਾਲਾ ਵਾਸੀਆਂ ਦਾ ਜੀਵਨ ਨਰਕ ਬਣਾ ਕੇ ਰੱਖ ਦਿੱਤਾ ਹੈ ਸਿਰਫ ਇਹ ਇੱਕ ਮੁਹੱਲੇ ਦੀ ਗੱਲ ਹੀ ਨਹੀਂ ਇਹ ਆਸ-ਪਾਸੇ ਅਇਨਾਲਾ ਪਰ ਹਰ ਗਲੀ ਮਲੇ ਦਾ ਅਹੀ ਹਾਲ ਹੈ ਲੋਕ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਹਨ ਅਇਨਾਲਾ ਵਾਸੀਆਂ ਦਾ ਦੁੱਖਰਾ ਤੁਸੀਂ ਆਪ ਆਪਣੀ ਮੂਸਨ ਲੋ ਟੈਕਸਾ ਟੀਵੀ ਲਾਈਵ ਤੋਂ ਡਾਕਟਰ ਲਖਨ ਸ਼ਰਮਾ ਦੀ ਵਿਸ਼ੇਸ਼ ਰਿਪੋਰਟ ਕੀ ਨਾ ਟਾਟਾ ਬੀਰੋ ਕੀ ਹਾਲ ਹੈ ਤੁਹਾਡੀ ਗਲੀ ਦਾ ਜੀ ਮਾਰੇ ਕੀ ਹਾਲ ਕੀ ਆ ਕਿੰਨਾ ਦੀ ਗਲੀ ਮੈਂ ਕਿਹਾ ਗੰਦੀਆਂ ਗਲੀਆਂ ਪਾਣੀ ਕਿ ਡੁੱਬਣ ਦਾ ਐ ਲੋ ਕੀ ਹੋਰ ਕੀ ਆ ਬਿਮਾਰੀਆਂ ਫੈਲਦੀਆਂ ਹਾਂਜੀ ਮੱਛਰ ਲੜਦਾ ਵਾਧੂ 23 ਦਿਨ ਹੋ ਗਏ ਨੇ ਗਏ ਨੇ ਵੀ ਅੱਜ ਆ ਗਏ ਭੜਕੇ ਆ ਕੇ ਤਾਂ ਹੁਣ ਖਜ਼ਾਨੇ ਵਿੱਚ ਪੈਸੇ ਖਤਮ ਹੋ ਗਿੱਦੇ। ਆਹੀ ਖਜ਼ਾਨੇ ਨੇ ਮੈਦਾਨ ਆਖਿਆ ਵਾਪੇ ਬਹਿ ਪਾ ਕੇ ਤੇ ਆਪਾਂ ਗਲੀਆਂ ਬਣਾ ਲਈਏ। ਹਾਂ। ਇਨੇ ਦਿਨ ਪਹਿਲਾਂ ਸ਼ੁਰੂ ਹੋਈ ਸੀ ਹੈ ਇੱਕ ਮਹੀਨਾ ਹੋ ਗਿਆ। ਤੇ ਨੰਗਣਾ ਆਉਣਾ ਕਿਤਾ ਫਿਰ। ਇਸਰਾਂ ਹੀ ਕਿ ਆਖਿਆ ਹੀ ਨਹੀਂ। ਉੱਠਿਆ ਇਹ ਬਨੇ ਆ ਦੀ ਗੱਡੀ ਗੱਡੀ ਲੈ ਕੇ ਨੰਗਣ ਦਾ ਗੱਡੀ ਤਿਲਕ ਦੀ ਤਿਲਕ ਦੀ ਤਿਲਕ ਦੀ ਤੇ ਜਾ ਕੇ ਇਹਦੇ ਕੰਦਰਾਂ ਲੱਗੀ। ਬੱਚੇ ਨੰਗਦੇ ਇਥੋਂ ਸਕੂਲ। ਇਸਰਾਂ ਕੇ ਵਿਚਾਰੇ ਤਾਂ ਲਤਾ। ਬੱਚੇ ਸਕੂਲ ਕਿੱਦਾਂ ਜਾਂਦੇ ਫਿਰ ਇਹਨਾਂ ਗਲੀਆਂ। ਬੜੇ ਔਖੇ। ਬਹੁਤ ਉਖੀ ਚੱਕਰ ਦੇ ਵਿੱਚ ਆਉਂਦੇ ਕੀ ਮੰਗ ਕਰਦੇ ਆ ਅਸੀਂ ਸਾਡੀਆਂ ਅੰਗਲੀਆਂ ਬੰਨਣਾ ਸਾਨੂੰ ਕਹਿਣਾ ਕੀ ਲੱਗੇ ਇਸ ਗਲੀ ਦੇ ਵਿੱਚ ਰੰਨੇ ਆਹੀਂ ਰੰਨੇ ਕਾਫੀ ਟਾਈਮ ਹੋ ਗਿਆ ਹੈ ਗਲੀ ਕਾਫੀ ਹੀ ਤਾਂ ਖਰਾਬ ਹੈ ਅਸੀਂ ਇੰਨੀ ਐਪਲੀਕੇਸ਼ਨ ਦੇ ਚੁੱਕੇ ਆ ਪੂਰਾ ਮਹੱਲਾ ਜਾ ਰਿਹਾ ਨਾਲ ਪ੍ਰਸ਼ਦ ਦੇ ਵਾਸਤੇ ਹੁਣ ਜੇ ਇਲੈਕਸ਼ਨ ਆ ਰਹੇ ਆ ਇਲੈਕਸ਼ਨ ਦੇ ਕੋਈ ਦਿਨ ਪਹਿਲਾਂ ਇੱਥੇ ਆਏ ਠੇਕੇਦਾਰਾਂ ਦੇਖਿਆ ਕਿ ਗਲੀ ਗੱਡੀ ਬਣ ਜਾਏਗੀ ਉਹਨਾਂ ਨੇ ਸਾਰੇ ਕੰਮ ਸ਼ੁਰੂ ਕਰਵਾ ਦਿੱਤਾ ਹੈ ਵੋਟਰਾਂ ਤੋਂ 10 ਤੋਂ ਦਿਨ ਪਹਿਲਾਂ ਮਤਲਬ ਉਹਨੇ ਮਿੱਟੀ ਪਵਾਤੀ 2 ਜਾਂ 3 ਦਿਨ ਪਹਿਲਾਂ ਕਹਿ ਸਕਦੇ ਆਹੀਂ ਹਨਾ ਉਹਨਾਂ ਨੇ ਮਿੱਟੀ ਵੀ ਰ ਪਵਾਤੀ ਤਿਆਰੀ ਕਰਵਾ ਦਿੱਤੀ ਹੈ ਤੇ ਸਾਰੇ ਲੈਕਚ ਜਿੰਨੇ ਬੋਟਾਂ ਸਾਰੀਆਂ ਅਸੀਂ ਉਸੇ ਪਾਣੀ ਪਾਰਟੀ ਨੂੰ ਕਹੜਾ ਕੰਮ ਸ਼ੁਰੂ ਕੀਤਾ ਗੱਲੀ ਦਾ ਹਾਂ ਸੁਣੀ ਗਈ ਸਾਡੇ ਲਈ ਅਸੀਂ ਸੋਚ ਕੇ ਪਾਈਆਂ ਪਰ ਜਿਸ ਦਿਨ ਇਲੈਕਸ਼ਨ ਹੋ ਗਏ ਬੋਟਾਂ ਮਤਲਬ ਜਿੱਤ ਗਏ ਹਾਰ ਗਏ ਰਿਜ਼ਲਟ ਆ ਗਏ ਜਿਹੜਾ ਨਾਲ ਲਗਾਈ ਨਾ ਆਪਣੇ ਲੇਬਰ ਉਹ ਸਾਰੇ ਸਾਮਾਨ ਲੈ ਕੇ ਚਲੇ ਗਏ بارش ਹੋਈ ਉਸ ਤੋਂ ਬਾਅਦ ਤੁਸੀਂ ਸਾਡੇ ਘਰਾਂ ਦਾ ਹਾਲ ਦੇਖੋ ਇੰਨਾ ਇੰਨਾ ਸਾਮਾਨ ਦਾ ਨੁਕਸਾਨ ਹੋਇਆ ਕਿ ਪਾਣੀ ਘਰਾਂ ਚ ਲਾ ਗਿਆ ਹੈ ਨਾਲੀਆਂ ਬੰਦ ਕਰਤੀਆਂ ਬਲੋਕ ਹੋ ਗਏ ਸਾਰਾ ਕੁਝ ਤੇ ਤਕਰੀਬਨ ਸਾਰੇ ਕੰਮ 'ਚ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ ਤਦੋਂ ਇਹ ਦੇਖੋ ਵਾਰ ਗਲੀ ਚ ਰਕਤੇ ਮੱਛਰ ਇੰਨਾ ਜ਼ਿਆਦਾ ਕਿ ਬੱਚੇ ਬਿਮਾਰ ਡੰਗੂ ਨਾ ਹੋ ਸਕਦੀ ਐ ਇੰਨੀ ਗੰਦਗੀ ਫੈਲ ਚੁਕੀ ਐ ਇੱਥੇ ਕੀ ਮੰਗ ਕਰੀ ਸਾਡੀ ਮੰਗ ਇਹ ਜਿਹੜੀ ਫੋਨ ਸਰਕਾਰ ਬਣੀ ਐ ਤੇ ਸਾਡੇ ਗਲੀ ਪੂਰੀ ਕੰਪਲੀਟ ਕੀਤੀ ਜਾਵੇ ਪੱਕੀ ਗਲੀ ਕੀਤੀ ਜਾਵੇ ਤੇ ਜਾਂ ਤਾਂ ਕਿ ਜੋਜ ਘਰਾਂ ਚ ਪਾਣੀ ਜਾ ਰਿਹਾ ਨੁਕਸਾਨ ਨਾ ਹੋਵੇ ਇਸ ਤਰ੍ਹਾਂ ਦਾ ਤੇ ਸਾਨੂੰ ਪੂਰੀ ਉਮੀਦ ਐ ਕਿ ਤੁਸੀਂ ਸੜਕਾ ਜਰੂਰ ਸੁਣਾਈ ਸਾਡੀ ਹੋਏਗੀ ਐਡਵੋਕੇਟ ਸੁਨੀਲ ਪਾਲ ਸਿੰਘ aí ਨਾਲਾ ਵਾਰਡ ਨੰਬਰ 1 ਤੋਂ ਜਿਹੜੀ ਐ ਸਾਡੀ ਗਲੀ ਐ ਵਾਰਡ ਨੰਬਰ 1 ਦੀ ਮਹੱਲਾ ਗਪਾਲ ਨਗਰ ਦੇ ਵਿੱਚ ਇਹਨੂੰ ਵੋਟਾਂ ਦੇ ਇੱਕ ਹਫ਼ਤਾ ਪਹਿਲਾਂ ਸ਼ੁਰੂਆਤ ਦੀ ਕਰਾਈ ਗਈ ਗਲੀਆਂ ਦੀ ਵੋਟਾਂ ਤੋਂ 2 ਦਿਨ ਬਾਅਦ ਜਦੋਂ ਰਿਜ਼ਲਟ ਆਉਂਦਾ ਵਾ ਰਿਜ਼ਲਟ ਤੋਂ ਅਗਲੇ ਦਿਨ ਮਿਸਤਰੀ ਇਥੋਂ ਭੱਜ ਜਾਂਦੇ ਜਦੋਂ ਆਪਾਂ ਠੇਕੇਦਾਰ ਸਾਹਿਬ ਨੂੰ ਫੋਨ ਕਰਦੇ ਆਂ ਭਾਈ ਤੁਸੀਂ ਗਲੀ ਕੋ ਛੱਡ ਕੇ ਭਾਜੀ ਕੰਪਲੀਟ ਕਿਉਂ ਨਹੀਂ ਕਰ ਰਹੇ ਕਹਿੰਦੇ ਜੀ ਸਾਡੇ ਕੋ ਪੈਸੇ ਨਹੀਂ ਹੈਗੇ ਸਾਨੂੰ ਪੈਸੇ ਮਿਲਣਗੇ ਤੇ ਅਸੀਂ ਗਲੀ ਬਣਾਵਾਂਗੇ ਫਿਰ ਇਹ ਸਾਰੇ ਜਾਣੇ ਭੱਟੀ ਸਾਹਿਬ ਕੋ ਜਾਂਦੇ ਆ ਜਿਹੜੇ ਜਸਪਾਲ ਸਿੰਘ ਢਿੱਲੋਂ ਆ ਨਗਰ ਪੰਚਾਇਤ ਨਾਲ ਦੇ ਪ੍ਰਧਾਨ ਉਹ ਸਾਨੂੰ ਅੱਗੋਂ ਬਾਹਾਂ ਖੜੀਆਂ ਕਰ ਦਿੰਦੇ ਵੀ ਸਾਡਾ ਖਜ਼ਾਨਾ ਹੀ ਖਾਲੀ ਆ ਠੀਕ ਆ ਕੋਈ ਗੱਲ ਨਹੀਂ ਆ ਖਜ਼ਾਨਾ ਆਉਣਾ ਵਾ ਫਿਰ ਆਪਾਂ ਤੁਹਾਡਾ ਕਰਦੇ ਆ ਕੰਮ ਮੈਨੂੰ ਪਹਿਲਾਂ ਇਹ ਦੱਸਿਆ ਜਾ ਇਹ ਕੀ ਗੱਲ ਤੁਸੀਂ ਇਹ ਲੋਕਾਂ ਨੂੰ ਗੁੰਮਰਾਹ ਕਰਕੇ ਫਿਰ ਹਵਾ 'ਚ ਗਲੀ ਸ਼ੁਰੂ ਕਰਤੀ ਕੀ ਹੁਣ ਗਲੀ ਦੀ ਪਹਿਲਾਂ ਤੇ ਨਿਕਾਸ ਪਾਣੀ ਦਾ ਬੜਾ ਵਧੀਆ ਚੱਲਦਾ ਸੀ ਤੋਂ ਪੁਰਾਣੀ ਸਗੋ ਗਲੀ ਟੁੱਟੀ ਭੱਜੀ ਉਹਦਾ ਨਿਕਾਸ ਤੇ ਪਾਣੀ ਦਾ ਹੈਗਾ ਸੀ ਨਾ ਸਾਡਾ ਇੰਨਾ ਕੀ ਕੀਤਾ ਭਾਜੀ ਇੰਨਾ ਸਾਰੀ ਗਲੀ ਪੁੱਟਦੀ ਪਹਿਲਾਂ ਉਹ ਨਾਲੀਆਂ ਵੀ ਬੰਦ ਹੋ ਗਈਆਂ ਫਿਰ ਉੱਤੇ ਮਿੱਟੀ ਸਟਾਤੀ ਆ ਮਿੱਟੀ ਸਟਾਉਣ ਤੋਂ ਪਹਿਲਾਂ ਹਫਤਾ ਇੱਕ ਪੁੱਟਣ ਤੇ ਲਾਤਾ ਫੇਰ ਵੋਟਾਂ ਲੰਘ ਹੀ ਜਾਣ ਵੋਟਾਂ ਨੰਗੀਆਂ ਇੰਨਾ ਮਿੱਟੀ ਦੀਆਂ ਢੇਰੀਆਂ ਲਾਤੀਆਂ ਰਿਜ਼ਲਟ ਤੋਂ ਬਾਅਦ ਉਹ ਵੀ ਭੱਜ ਕੇ ਉਦਾਂ ਢੇਰੀਆਂ ਲੱਗੀਆਂ ਪਈਆਂ ਤੁਸੀਂ ਵੇਖਣ ਦੇ ਗਲੀ ਤਾਂ ਹੁਣ ਖਾਲੀ ਆ ਆ ਵੇਖੋ ਗਲੀ ਦੇ ਮੈਸਡਮ ਸਾਹਿਬ ਕੋ ਵੀ ਪੇਸ਼ ਹੋਇਆ ਹਾਂ ਦੋ ਦਿਨ ਪਹਿਲਾਂ ਕੋਈ ਰਿਜ਼ਲਟ ਨਹੀਂ ਮਿਲਿਆ ਇਹਦੀਆਂ ਸਾਨੂੰ ਮੇਰੀ ਇਹੋ ਸਰਕਾਰ ਅੱਗੇ ਮੰਗਿਆ ਵੀ ਜਿਹੜੇ ਸਾਡੇ ਬੱਚੇ ਵੀ ਦੋ ਬਿਮਾਰ ਹੋਏ ਆ ਉਹਨਾਂ ਨੂੰ ਵੀ ਬੰਨ ਦਾ ਮੁਆਵਜ਼ਾ ਦਿੱਤਾ ਜਾਵੇ ਤੇ ਜਿਹੜੀ ਆ ਗਲੀ ਇੱਕ ਜਲਦੀ ਤੋਂ ਜਲਦੀ ਜਿੰਨੀ ਛੇਤੀ ਹੋ ਸਕਦੀ ਆ ਭਾਵੇਂ ਸਰਕਾਰ ਨਹੀਂ ਕਮੇਟੀ ਕੋ ਪੈਸੇ ਹੈਗੇ ਜੇ ਇਹਨਾਂ ਲੋਕਾਂ ਨੂੰ ਗੁੰਮਰਾਹ ਕੀਤਾ ਛਦਾਈ ਬਣਾਇਆ ਲੋਕਾਂ ਨੂੰ ਇਹ ਆਪਣੇ ਪੱਲੇੋਂ ਗਲੀ ਕੰਪਲੀਟ ਕਰਾ ਕੇ ਦੇਵੇ ਜੋ ਵਾਰਡ ਨੰਬਰ 1 ਦੇ ਵਿੱਚ ਸਾਡਾ ਕੰਮ ਜਿਹੜਾ ਚੱਲ ਰਿਹਾ ਸੀ ਜਿਹਦੇ ਵਿੱਚ ਜੀਆਰਡੀ ਵਾਲੀ ਸਾਈਡ ਤੋਂ ਉਹ ਉਹ ਗਲੀ ਜਿਹੜੀ ਆ ਉਹ ਮੁਕੰਮਲ ਕਰ ਲਈ ਗਈ ਹੈ ਔਰ ਇਥੇ ਵੀ ਜਿਹੜਾ ਵਿਕਾਸ ਦੇ ਕਾਰਜ ਚੱਲ ਰਹੇ ਔਰ ਇਥੇ ਜਿਹੜਾ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਗਲੀ ਦਾ ਕੰਮ ਬੰਦ ਹੋ ਗਿਆ ਬਰਸਾਤ ਹੋਣ ਕਾਰਨ ਮੌਸਮ ਕੁਦਰਤ ਦੇ ਅੱਗੇ ਤਾਂ ਕਿਸੇ ਦਾ ਯੋਰ ਨਹੀਂ ਆ ਕਾਫੀ ਬਰਸਾਤ ਹੋਈ ਬਰਸਾਤ ਕਰਕੇ ਜਿਹੜਾ ਇਹ ਕੰਮ ਜਿਹੜਾ ਰੁਕਿਆ ਸੀ ਔਰ ਬਹੁਤ ਜਲ ਜਿਹੜਾ ਇਹ ਵਾਰਡ ਨੰਬਰ 1 ਦਾ ਜਿਹੜਾ ਵਿਕਾਸ ਦੇ ਕਾਰਜ ਨੇ ਉਹ ਵੀ ਮੁਕੰਮਲ ਕਰ ਲਏ ਜਾਣਗੇ। ਪਰ ਉੱਥੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਜੀ ਇਹ ਇਲੈਕਸ਼ਨ ਦੇ ਸਮੇਂ ਜਿਹੜੀ ਇਹ ਸ਼ੁਰੂਆਤ ਕੀਤੀ ਗਈ ਸੀ ਪਰ ਉਹਦੇ ਵਿੱਚ ਬਾਅਦ ਵਿੱਚ ਜਿਹੜਾ ਕੰਮ ਆਇਆ ਰਿਜ਼ਲਟ ਤੋਂ ਬਾਅਦ ਦਾ ਕੰਮ ਮੰਨ ਕਰ ਦਿੱਤਾ ਗਿਆ। ਦੇਖੋ ਜੀ ਐਸੀ ਕੋਈ ਗੱਲ ਨਹੀਂ ਤੁਹਾਡੇ ਸਾਹਮਣੇ ਹੈ ਬਾਥਰੂਮਸ ਦਾ ਕੰਮ ਜਿਹੜਾ ਮੁਕੰਮਲ ਕਰ ਲਏ ਗਏ ਨੇ ਔਰ ਬਾਈਪਾਸ ਦਾ ਵੀ ਕੰਮ ਮੁਕੰਮਲ ਕਰ ਲਏ ਗਏ ਨੇ ਔਰ ਹੋਰ ਵੀ ਸਾਡੇ ਵਿਕਾਸ ਦੇ ਕਾਰਜ ਜਨਾਲਾ ਸ਼ਹਿਰ ਦੇ ਵਿੱਚ ਨਿਰੰਤਰ ਲਗਾਤਾਰ ਜਾਰੀ ਨੇ ਔਰ ਸਰਦਾਰ ਕੁਲਦੀਪ ਸਿੰਘ ਤਾਰੀਵਾਲ ਸਾਹਿਬ ਦੇ ਯੋਗ ਦਿਸ਼ਾ ਨਿਰਦੇਸ਼ਾਂ ਹੇਠ ਇਹ ਜਿਹੜੇ ਵਿਕਾਸ ਦੇ ਕਾਰਜ ਨੇ ਬਹੁਤ ਜਲਦ ਮੁਕੰਮ ਪਾਰਟੀ ਦੇ ਸੀਗੇ ਪੋਤਰੇੜੋਂ ਨਾਲੋਂ ਜਿਹੜਾ ਇਹ ਰੋਪ ਲਾਇਆ ਗਿਆ ਕਿ ਇਹ ਲਗਾਤਾਰ ਸੀਜੀਪ ਤੇ ਕਿਹਾ ਜਾ ਰਿਹਾ ਕਿ ਸਾਡੇ ਕੋਲ ਬਜਟ ਨਹੀਂ ਹੈ ਤਾਂ ਆਹ ਕੰਮ ਉਹ ਸਰ ਛੱਡੋ ਤੁਸੀਂ ਇਹੋ ਜਿਹੇ ਜਾਲੀ ਬੰਦਿਆਂ ਦਾ ਕੀ ਵਰਸ਼ਨ ਦਿਓਗੇ ਤੁਸੀਂ ਇਹ ਜਿਹੜੇ ਲੋਕ ਆਪ ਸ਼ਹਿਰ ਦੇ ਵਿਕਾਸ ਲਈ ਸੋਹਰਦ ਨਹੀਂ ਆ ਕਿਸੇ ਮੀਟਿੰਗ ਦਾ ਹਿੱਸਾ ਨਹੀਂ ਬਣਦੇ ਉਸੇ ਲੜੀ ਦੇ ਤਹਿਤ ਹੀ ਇੱਕ ਇਹਨਾਂ ਦੇ ਸਾਥੀ ਦੀ ਛੁੱਟੀ ਹੋ ਗਈ ਔਰ ਇਹ ਲੋਕ ਵਿਕਾਸ ਵਾਸਤੇ ਨਹੀਂ ਇਹ ਸਿਰਫ ਆਪਣੇ ਲੀਡਰਾਂ ਨੂੰ ਖੁਸ਼ ਕਰਨ ਵਾਸਤੇ ਐਸੇ ਜਿਹੜੇ ਹਾਲਾਤ ਪੈਦਾ ਕਰਦੇ ਨੇ ਪਰ ਲੋਕ ਜਾਣਦੇ ਨੇ ਅਸੀਂ ਧੰਨਵਾਦੀ ਆ ਸਮੂਹ ਸ਼ਹਿਰ ਵਾਸੀਆਂ ਦੇ ਔਰ ਮੇਰਾ ਸਿਰ ਝੁਕਦਾ ਹੈ ਸਮੂਹ ਸ਼ਹਿਰ ਵਾਸੀਆਂ ਅੱਗੇ ਕਿ ਜਿਨ੍ਹਾਂ ਨੇ ਸਾਨੂੰ ਵੱਡੀ ਲੀਡ ਦੇ ਵਿੱਚ ਅਜਨਾਲਾ ਸ਼ਹਿਰ ਜਿਤਾ ਕੇ ਦਿੱਤਾ ਹੈ ਔਰ ਅਸੀਂ ਵਚਨਬੱਧ ਹਾਂ ਇਸ ਚੀਜ਼ ਦੇ ਕਿ ਸ਼ਹਿਰ ਦਾ ਕੋਈ ਵੀ ਕੋਨਾ ਜਿਹੜਾ ਉਹ ਕੱਚਾ ਨਹੀਂ ਰਹਿਣ ਦੇਵਾਂਗੇ ਆਉਂਦੇ ਜਿਨ੍ਹਾਂ ਦੇ ਵਿੱਚ ਇਹ ਵਾਰਡ ਨੰਬਰ 1 ਹੀ ਨਹੀਂ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਵਾਰਡਾਂ ਦੇ ਕੰਮ ਜਿਹੜੇ ਆ ਉਹ ਮੁਕੰਮਲ ਕਰ ਲਏ ਜਾਣਗੇ ਔਰ ਜਿੱਥੋਂ ਤੱਕ ਫੰਡਸ ਦੀ ਗੱਲ ਹੈ ਕੋਈ ਕਮੀ ਨਹੀਂ ਹੈ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਸਾਹਿਬ ਜੋ ਆਪ ਸਾਡੇ ਸ਼ਹਿਰ ਵਾਸਤੇ ਸਵੈਰਧ ਨੇ ਉਹ ਲਗਾਤਾਰ ਫੰਡਸ ਜਿਹੜੇ ਉਹ ਸਾਨੂੰ ਪ੍ਰੋਵਾਈਡ ਕਰ ਰਹੇ ਨੇ ਐਸੀ ਕੋਈ ਮੁਸ਼ਕਲ ਪੇਸ਼ ਨਹੀਂ ਆ ਰਹੀ ਮੱਲੇ ਵਾਲਾ ਵੀ ਮੰਗਦਾ ਕਿ ਇੱਥੇ ਲੋਕ ਬਿਮਾਰ ਹੋ ਰਹੇ ਨੇ ਕਾਤਾ ਕੰਮ ਸੁਖਦਾ ਬਹੁਤ ਜਲਦ ਆ ਤੁਸੀਂ ਦੇਖੋ ਕਿ ਮੌਸਮ ਦੇ ਅੱਗੇ ਕੁਦਰ ਸਕੇ ਕੋਈ ਯੋਰ ਨਹੀਂ ਕਿ ਬਰਸਾਤ ਹੋਣ ਕਰਕੇ ਜਿਹੜਾ ਸੀ ਉਹ ਕੰਮ ਥੋੜੇ ਦਿਨਾਂ ਵਾਸਤੇ ਰੁਕਿਆ ਸੀ ਆਉਂਦੇ ਦਿਨਾਂ ਦੇ ਵਿੱਚ ਬਹੁਤ ਜਲ ਜਿਹੜਾ ਉਹੀ ਕੰਮ ਜਿਹੜਾ ਉਹ ਸ਼ੁਰੂ ਹੋ ਜਾਣਾ